ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲਓ ਜੀ, ਲੱਗੇ ਆਪਾਂ ਬਲੌਗ ਸ਼ੁਰੂ ਕਰਨ ਜੀ ਅੱਜ ਦਾ। ਬਲੌਗ ਤੋਂ ਪਹਿਲਾਂ ਜੀ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਪਹਿਲੀ ਵੀਡੀਓ ਵਿੱਚ ਤੁਸੀਂ ਦੇਖਿਆ ਹੀ ਹੋਣਾ, ਮੇਰਾ ਸਾਲਾ ਵਰਤਿਆ ਜੀ, ਘਰੇ ਪਹੁੰਚਿਆ ਤੇ ਫਿਰ ਚਾਹ ਪਾਣੀ ਦਾ ਆਪਾਂ ਨੂੰ ਅਰੇਂਜਮੈਂਟ ਕੀਤਾ ਤੇ ਹੁਣ ਆਪਾਂ ਉਹਨਾਂ ਦਾ ਪ੍ਰਸ਼ਾਦੇ ਪਾਣੀ ਦੀ ਲੱਗੇ ਹੋਏ ਆ ਤਿਆਰੀ ਕਰਨ। ਸਾਗ ਨੂੰ ਤਾਂ ਲੱਗ ਜਾਣਾ ਜੀ ਟਾਈਮ, ਠੀਕ ਹੈ ਜੀ, ਕਿਉਂਕਿ ਤੁਹਾਨੂੰ ਪਤਾ ਘਰ ਦੇ ਕੰਮ ਨਹੀਂ ਨਿਬੜਦੇ, ਸਾਗ ਕਿਹੜੇ ਸੌਖਾ ਬਣਨਾ। ਜੇ ਕਹਿੰਦੇ ਵੀ ਇਹ ਬਣਾਉਣ ਪਰ ਬੰਦਾ ਚਿਕਨ ਆਵੇ ਤਾਂ ਛੇਤੀ ਚਿਕਨ ਬਣ ਜਾਂਦਾ, ਪਰ ਸਾਗ ਨੂੰ ਬਹੁਤ ਲੱਗ ਜਾਂਦਾ ਜੀ ਟਾਈਮ। ਤੇ ਵੈਸੇ ਤਕਰੀਬਨ ਮੈਨੂੰ ਲੱਗਦਾ ਜਦ ਤੱਕ ਉਹਨੇ ਜਾਣਾ ਹੈ ਸਾਲੇ ਨੇ ਮੇਰੇ ਨੇ, ਜਦ ਤੱਕ ਸਾਗ ਵੀ ਬਣ ਜਾਣਾ ਹੈ। ਤੇ ਹਾਂਜੀ ਮਨਿੰਦਰ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਫਿਰ ਮਾਮੇ ਦੀ ਯਾਰ ਪੂਰੀ ਹੋ ਗਈ ਸੇਵਾ ਕਿ ਨਹੀਂ?
ਨਾ ਜੀ, ਹਜੇ ਹੋਈ ਨਹੀਂ, ਹਜੇ ਬਣਾਉਣੀ ਨਾ ਰੋਟੀ।
ਔਰ ਰੋਟੀ ਖਾਣੀ ਆ ਤਾਂ ਸੇਵਾ ਹੋਊਗੀ।
ਨਹੀਂ, ਸਾਰਾ ਕੁਛ ਰੈਡੀ ਹੋ।
ਜੇ ਆਪਾਂ ਡੰਡੇ ਨਾਲ ਕਰ ਦਈਏ।
ਨਹੀਂ।
ਹਾਂ ਨਹੀਂ, ਰੋਟੀ ਡੰਡੇ ਨਾਲ ਕਰ ਦਈਏ ਸੇਵਾ, ਤੂੰ ਦੱਸ ਇੱਕ ਵਾਰ।
ਮੈਂ ਪਹਿਲਾਂ ਦੇਖੋ।
ਜੇ ਆਪਾਂ ਡੰਡੇ ਨਾਲ ਸੇਵਾ ਕਰ ਦਈਏ ਫੇਰ ਨਹੀਂ ਚੰਗਾ? ਹਾਂ।
ਨਾ।
ਕਾਤੇ?
ਆਪਾਂ ਨੇ ਪਤਾ ਕਿਆ ਕਰਨਾ, ਆਪਾਂ ਨੇ ਪਤਾ ਕਿਆ ਕਿਆ ਬਣਾਇਆ?
ਹੂੰ।
ਆਹ ਹੋ ਗਿਆ ਇੱਕ ਚੌਲ।
ਕਿਆ ਕਿਆ ਬਾਤ ਆ।
ਰਾਜਮਾ ਚੌਲ।
ਢੱਕ ਦੇ ਪੁੱਤ, ਢੱਕ ਦੇ ਨਾਲ।
ਢੱਕ ਕੇ ਰੱਖਣਾ ਹੈ।
ਇੱਕ ਆਹ ਹੋ ਗਿਆ ਕੜਾਹ।
ਇਹ ਕੜਾਹ ਜੀ, ਇਹ ਵੀ ਮਿੱਠਾ ਜ਼ਰੂਰੀ ਆ।
ਆਹ ਹੋ ਗਈ ਚੌਲ।
ਦਾਲ, ਛੋਲਿਆਂ ਦੀ ਸਬਜ਼ੀ ਆ ਹੋ ਗਈ
ਛੋਲਿਆਂ ਦੀ ਸਬਜ਼ੀ। ਛੋਲੇ।
ਆਹ ਆਹ ਮਿਕਸ ਸਬਜ਼ੀ।
ਭੁਰਜੀ, ਇਹ ਮਿਕਸ ਸਬਜ਼ੀ। ਚਲੋ ਠੀਕ ਹੈ ਜੀ। ਤੇ ਇਹਦੇ ਵਿੱਚ ਕੀ ਆ? ਆ ਆਹ ਕੀ ਆ
ਇਹ ਤਾਂ ਪਕੌੜੇ
ਤੇਲ ਹੈ ਇਹਦੇ ਵਿੱਚ, ਤੇਲ।
ਹੈ?
ਨਹੀਂ, ਤੇਲ ਆ ਪਕੌੜੇ।
ਇਹ ਕਿਹਨੇ ਪੀਣਾ?
ਉਹ ਤੇਲ ਤਾਂ ਜੀ।
ਆ ਮੈਨੂੰ ਲੱਗਦਾ ਤੇਰੇ ਮਾਮੇ ਨੂੰ ਪਿਲਾਉਣਾ ਪੈਣਾ, ਥੋੜਾ ਅੜਦਾ ਉਹ।
ਉਹ ਨਹੀਂ, ਪਕੌੜੇ ਬਣਾਏ ਨਹੀਂ ਆਪਾਂ ਨੇ।
ਹਾਂ, ਅੱਛਾ, ਉਹਦੇ ਕਰਕੇ ਪਿਆ। ਹਾਂਜੀ ਚਰਨਜੀਤ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਤੁਸੀਂ ਵੀ ਮੇਰੇ ਭੈਣ ਭਾਈ ਆ ਜਾਓ ਸਾਰੇ, ਛਕ ਲਓ ਪ੍ਰਸ਼ਾਦਾ। ਉਹ ਤਾਂ ਗਿਆ ਦੁਪਹਿਰੇ ਹੀ ਸਾਨੂੰ ਫਿਰ ਹੁਣ
ਦੁਪਹਿਰਾ, ਇਹ ਦੁਪਹਿਰਾ ਦੋ ਵਜੇ ਹੋਏ, ਦੁਪਹਿਰਾ ਅਗਲਾ ਦਿਨ ਚੜ ਗਿਆ ਹੈ।
ਦੁਪਹਿਰ ਸਾਡਾ ਤਾਂ ਸਾਡਾ ਤਾਂ ਦੁਪਹਿਰ
ਵਿਚਾਰਾ ਸੋਮਵਾਰ ਨੂੰ ਆਇਆ ਤਾਂ ਹੀ ਮੰਗਲਵਾਰ ਨੂੰ ਰੋਟੀ ਖਾਣ ਲੱਗੇ ਅਸੀਂ ਹੈ।
ਨਹੀਂ, ਚਾਹ ਚੂਹ ਉਹ ਲੇਟ ਹੀ ਆਏ ਨੇ, ਚਾਹ ਚੂਹ ਬਣਾਉਣ ਲੱਗ ਗਏ। ਅਸੀਂ ਵੀ ਤਾਂ ਹਾਜ਼ਰੀ ਖਾਣੀ ਆ ਜੇ।
ਇਹ ਨਾ ਤੂੰ ਬਦਨਾਮ ਕਰ ਵੀ ਉਹ ਲੇਟ ਆਏ ਤੇ ਉਹ ਤਕਰੀਬਨ ਆਪਣੇ ਕੋਲ ਗਿਆਰਾਂ ਸਾਢੇ ਗਿਆਰਾਂ ਪਹੁੰਚ ਗਏ।
ਹੂੰ
ਠੀਕ ਹੈ, ਚਾਹ ਪਾਣੀ ਅਸੀਂ ਪਿਲਾ ਦਿੱਤਾ ਤਾਂ ਜੀ ਉਹਨਾਂ ਨੂੰ, ਜੋ ਵੀ ਸਾਡੀ ਸ਼ਰਧਾ ਦੀ, ਜੋ ਵੀ ਸਾਡਾ ਹੈਸੀਅਤ ਦੇ ਹਿਸਾਬ ਦੇ ਨਾਲ।
ਹੂੰ
ਨੰਬਰ ਦੋ, ਜਦ ਪਤਾ ਤਾਂ ਵੀ ਰੋਟੀ ਪਾਣੀ ਉਹਨਾਂ ਨੇ ਖਾਣਾ, ਅਸੀਂ ਜਿਹੜੇ ਘਰ ਦੇ ਕੰਮ ਆ ਜੀ ਛੋਟੇ ਮੋਟੇ, ਅਸੀਂ ਉਹ ਨਿਬੇੜ ਸਕਦੇ ਤੇ।
ਨਹੀਂ ਖਾਂਦੇ ਨੇ, ਨਹੀਂ ਉਹ ਖਾਂਦਾ ਹੀ ਨਹੀਂ ਹੈਗਾ ਠੰਡੀ ਰੋਟੀ। ਮੈਂ ਤਾਂ ਹੀ ਨਹੀਂ ਬਣਾਈ ਸੀ, ਆਟਾ ਗੁੰਨਿਆ ਵਾ ਜਾਂ ਦੇਖੋ ਬਸ ਬਣ ਗਈ। ਤੁਸੀਂ ਚੱਲੋ ਉਧਰ ਨੂੰ, ਪਾਣੀ ਪੂਣੀ ਰੱਖੋ, ਮੈਂ ਰੋਟੀ ਲੈ ਕੇ ਆਈ। ਸਭ ਕੁਝ ਬਣਿਆ ਪਿਆ, ਬਸ ਰੋਟੀ ਆ, ਰੋਟੀ ਬਣ ਵੀ ਗਈ ਮੈਨੂੰ ਪਤਾ।
ਸਾਗ ਤਾਂ ਨਹੀਂ ਬਣਿਆ।
ਸਾਗ ਦਾ ਜੱਥੇ ਹੀ ਬਣ ਜਾਣਾ ਜਿੱਥੇ ਉਹਨਾਂ ਨੇ ਜਾਣਾ ਮੈਂ ਖਿਲਾ ਦੂੰਗੀ।
ਹਾਂ, ਜਦ ਤੱਕ ਲੈ- ਜਦ ਤੱਕ ਉਹਨੇ ਜਾਣਾ ਹੈ, ਜਦ ਤੱਕ ਸਾਗ ਬਣ ਜਾਣਾ, ਕਿਉਂਕਿ ਸਾਡਾ ਸਾਗ ਫਿਰ ਐਂ ਆ ਨਾ ਵੀ ਬਚ ਜੂਗਾ ਸਾਡੇ ਵਾਸਤੇ, ਉਹਨੂੰ ਦੇਣਾ।
ਸਾ ਨਹੀਂ ਨਹੀਂ, ਖਿਲਾ ਕੇ ਭੇਜੂਗੀ ਸਾਗ ਵੀ, ਤੁਸੀਂ ਟੈਨਸ਼ਨ ਨਾ ਲਓ।
ਹਾਂ, ਅੱਛਾ ਚਲੋ, ਬਾਕੀ ਹੁਣ ਮਿਲਦੇ ਆਪਾਂ ਤੁਹਾਨੂੰ ਰੋਟੀ ਪਾਣੀ ਤੇ ਜੀ। ਤੇ ਆਹ ਸਲਾਦ ਕੱਟਿਆ ਪਿਆ ਆਪਾਂ ਨੇ, ਇਹਨੂੰ ਢੱਕ ਦਈਏ ਆਪਾਂ, ਇਹਨੂੰ ਢੱਕ ਕੇ ਰੱਖ ਹਰੇਕ ਚੀਜ਼ ਨੂੰ, ਐਦਾਂ ਨਾ ਨਾ ਰੱਖੋ ਤੁਸੀਂ, ਤੁਸੀਂ ਤਾਂ ਐਂ ਰੱਖਣ ਲੱਗੇ ਹੋਏ ਆ।
ਢੱਕ ਦੋ, ਢੱਕ ਦੋ, ਢੱਕ ਦੋ। ਆਹ ਦੇਖੋ, ਸਾਰੀ ਚੀਜ਼ਾਂ ਢੱਕੀਆਂ ਮਨਿੰਦਰ ਨੇ ਕਰੀਆਂ, ਢੱਕ ਦੋ ਤੁਸੀਂ।
ਮਨਾ ਸੇ ਢੱਕ ਦੇ ਪੁੱਤ ਓਏ। ਚਲੋ ਜੀ, ਮਿਲਦੇ ਆਪਾਂ ਹੁਣ ਉਹਨਾਂ ਨੂੰ ਜਾ ਕੇ, ਉਹਨਾਂ ਨੂੰ ਕਹਿਣਾ ਵੀ ਭਾਈ ਰੈਡੀ ਰਹੋ ਰੋਟੀ ਪਾਣੀ ਖਾਣ ਨੂੰ। ਰੋਟੀ ਪਾਣੀ ਦੀ ਹੋਈ ਹੋਈ ਆ ਤਿਆਰੀ, ਜੋ ਵੀ ਸਾਡੀ ਗੁੰਜਾਇਸ਼ ਸੀ ਉਹ ਆਪਾਂ ਨੇ ਪੂਰਾ ਤਿਆਰ ਕੀਤਾ ਹੋਇਆ। ਤੇ ਇੱਧਰ ਸਾਲੇ ਨੂੰ ਬੜੀ ਭੁੱਖ ਲੱਗੀ ਹੋਈ ਆ। ਹਾਂ ਬਈ, ਹੈਂ
ਵਿਚਾਰਾ ਕੱਪੜਾ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਨੂੰ। ਭੁੱਖ ਲੱਗੀ ਹੋਈ, ਸਵੇਰੇ ਸਾਜਰੇ ਲੰਘਿਆ ਸੀ ਮੈਂ ਤਾਂ ਕਰਕੇ।
ਹਾਂ ਹਾਂ ਵੀ ਨਵੀ,
ਤਾਂ
ਸਤਿ ਸ਼੍ਰੀ ਅਕਾਲ ਜੀ।
ਹਾਂ ਜੀ ਮੰਮੀ ਸਤਿ ਸ੍ਰੀ ਅਕਾਲ ਬੋਲਦੇ।
ਭਾਈ ਕਿ ਗਰਮੀ ਨੇ ਮੱਤ ਮਾਰੀ।
ਸਤਿ ਸ੍ਰੀ ਅਕਾਲ ਜੀ। ਅੱਜ ਰੋਟੀ ਖਾ ਲਓ ਪੁੱਤ ਸਾਰੇ ਆ ਕੇ, ਮੇਰੀਆਂ ਧੀਆਂ, ਮੇਰੇ ਪੁੱਤ ਸਭ ਆ ਜਾਓ, ਰੋਟੀ ਖਾਣ ਆ ਜਾਓ ਸਾਰੇ।
ਅੱਜ ਮਾਤਾ ਦੇ ਤਾਂ ਪੁੰਜੇ ਲੱਗਦੇ ਨਹੀਂ ਪੈਰ, ਗੋਡੇ ਗੋਡੇ ਚੜਿਆ ਚਾ, ਪਹੁੰਚੇ ਨੋ ਤੇ ਪੁੱਤ।
ਹਾਂ ਹਾਂ, ਸੱਚੀ ਗੱਲ ਹੈ। ਹਾਂ, ਸੱਚੀ ਗੱਲ ਹੈ। ਹਾਂ, ਸਭ ਨੂੰ ਹੋਵੇ ਮਹਾਰਾਜ, ਸਭ ਨੂੰ, ਸਭ ਨੂੰ ਹੋਵੇ ਜੀ ਮਹਾਰਾਜ, ਸਭ ਨੂੰ ਹੋਵੇ। ਇਹ ਜਿਹਾ ਮੌਕਾ ਸਭ ਨੂੰ ਦੇਵੇ ਮਹਾਰਾਜ।
ਹਾਂ ਹਾਂ ਬਈ ਤੂੰ ਦੱਸ ਲੈ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਬਹੁਤ ਖੁਸ਼ ਹੋਏ ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਅਸੀਂ ਗੋਡੇ ਤੇ ਗਏ, ਅਸੀਂ ਪੈਰ ਪੈਰ
ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਐਦਾਂ ਹੀ ਜੋੜੀ ਬਣਾ ਕੇ ਰੱਖੇ ਸਾਰੇ ਭੈਣ ਭਾਈਆਂ ਦੀ।
ਮੰਮਾ।
ਤੇ ਨਵੀ ਦਾ ਵੱਧ ਧੰਨਵਾਦ, ਤੁਸੀਂ ਕਹੋਗੇ ਹੁਣ ਆਪਣੀ ਭਰਜਾਈ ਦਾ ਧੰਨਵਾਦ ਕਾਹਤੇ ਕਰਦੇ ਆ?
ਕਾਤੇ। ਹਾਂ ਕੋਈ ਗੱਲ ਨਹੀਂ।
ਅਸੀਂ ਤਾਂ ਕਰਦੇ ਆ ਜੀ ਵੀ ਬਈ ਹੁਣ ਮੰਮੀ ਕਈ ਦਿਨਾਂ ਤੋਂ ਜਾੜਾ ਕਢਾਉਣਾ ਹੀ ਹੈ, ਵਿਚਾਰੀ ਨੇ ਆਪਣਾ ਭਾਈ ਘਰ ਸਾਂਭਿਆ ਹੋਇਆ ਹੈਨਾ, ਕਿਉਂਕਿ ਨਵੀਂ ਨਵੀਂ ਤੇ ਇਹਨੂੰ ਵੀ ਨਹੀਂ ਤੇ ਇੰਨਾ ਪਤਾ।
ਹੂੰ
ਹੁਣ ਮੰਮੀ ਦੀ ਕੰਡੀਸ਼ਨ ਥੋੜ੍ਹੀ ਹੋ ਗਈ ਸੀ ਜ਼ਿਆਦਾ ਖਰਾਬ, ਜਾੜਾਂ ਬਹੁਤ ਜ਼ਿਆਦਾ ਖਰਾਬ ਹੋ ਗਈਆਂ ਨੇ। ਬੇ ਵਿਚਾਰੀ ਨੇ ਘਰ ਸਾਂਭ ਲਿਆ ਭਾਈ, ਤਾਂ ਹੀ ਮੰਮੀ ਦੇ ਜਾੜਾਂ ਪਟਾਈਆਂ ਗਈਆਂ। ਚੱਲ ਮੇਰੇ ਭਾਈ ਨੂੰ ਵੀ ਬੇਫਿਕਰੀ ਹੋ ਗਈ ਬੇ ਘਰ ਸਾਹਮਣੇ ਰੋਟੀ ਪੱਕਣੇ ਵਾਲੀ ਹੋ ਗਈ ਤੇ ਇੱਧਰ ਮੰਮੀ ਦਾ ਇਲਾਜ ਹੋ ਗਿਆ।
ਹੂੰ
ਤੇ ਤੇਰਾ ਵੀ ਮਨਿੰਦਰ ਧੰਨਵਾਦ ਜਿਹੜਾ ਤੂੰ ਰੋਜ਼ ਲੈ ਕੇ ਜਾਂਦਾ, ਐਨੀ ਕੁ ਬੇਨਤੀ ਸੁਣ ਲੈਂਦਾ ਵੇ ਲੈ ਜਾਂਦਾ ਮੰਮੀ ਦੀ ਜਾੜ ਪਟਾ ਲਿਆਉਂਦਾ ਤੇ ਆ ਕੇ ਦੇਖਦਾ ਵੀ ਹੈ ਕੀ ਗੱਲ।
ਹੋਏ ਉਹ ਨਹੀਂ ਗੱਲ ਹੁੰਦੀ, ਉਹ ਨਹੀਂ ਗੱਲ ਹੁੰਦੀ। ਜਦੋਂ ਨਾ ਕਿਸੇ ਪਰ ਮਾੜਾ ਸਮਾਂ ਹੋਵੇ ਸਾਨੂੰ ਉਹਦੇ ਬਰਾਬਰ ਖੜਨਾ ਚਾਹੀਦਾ।
ਹਾਂ,
ਅੱਜ ਜੇ ਪ੍ਰਮਾਤਮਾ ਨੇ ਸਾਡੇ ਪਰ ਦਿਨ ਚੰਗੇ ਲਿਆਨੇ ਆ, ਕੱਲ੍ਹ ਨੂੰ ਇਹ ਨਹੀਂ ਪਤਾ ਕਿਆ ਪਤਾ ਮੈਂ ਲੱਡੂ ਕੋਲੇ ਰੋਟੀ ਖਾਣੀ ਆ।
ਪਰ
ਖਾ ਲਿਓ ਫਿਰ ਤਾਂ ਕਹਿੰਦੇ ਕਿਹੜਾ ਦਿੰਦੇ ਨਹੀਂ ਹੈਗੇ।
ਫੇਰ ਕਿਆ ਹੋ ਗਿਆ?
ਰੋਟੀ ਖਾ ਲਈ ਪਰ ਰਹੀ ਨਾ ਕਹਿ,
ਨਾ,
ਕਿਉਂ ਰਹਿਣਾ ਵੀ ਆ?
ਇਹਦਾ ਕੋਈ ਪਤਾ ਨਹੀਂ, ਇਹਨੇ ਕਹਿਣਾ ਰੋਟੀ ਖਾ ਲਈ, ਚਲੋ ਭਾਈ ਆਪਣੇ ਆਪਣੇ ਘਰ ਨੂੰ ਚਲੋ।
ਹਾਂ ਰਹਿਣਾ
ਹਾਂ
ਨਹੀਂ, ਹੁਣ ਤਾਂ ਤੁਹਾਡੀ ਭੈਣ ਹੈਗੀ ਤੁਹਾਡੀ ਸਪੋਰਟ ਲਈ, ਜਿੱਦਾਂ ਮੈਂ ਆਪਣੇ ਭਾਈ ਦੀ ਸਪੋਰਟਰ ਹੁਣ ਤੁਹਾਡੀ ਭੈਣ ਵੀ ਹੈਗੀ ਆ।
ਨਹੀਂ ਸਪੋਰਟਰ ਉਹ ਹੈਗੀ ਆ ਠੀਕ ਆ, ਪਰ ਜਿਹੜੀ ਹੁਣ ਭਾਈ ਜੀ ਮੰਨਣੀ ਤਾਂ ਘਰ ਦੀ ਉਹ ਪੈਣੀ ਆ ਉਹਨੂੰ।
ਨਾ ਨਾ, ਰਹਿਣਾ ਤਾਂ ਹੈਗਾ ਨਹੀਂ।
ਹੂੰ ਇੰਨੀ ਭੁੱਖ ਲੱਗੀ ਆ ਬੰਦੇ ਨੂੰ, ਕੋਈ ਗੱਲ ਨਹੀਂ ਕਰਦਾ।
ਚੱਲ।
ਲੈ
ਧੰਨਵਾਦ ਵਾਲੀ ਕਿਹੜੀ ਗੱਲ ਹੈ ਜੀ, ਉਹ 'ਚ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਹੂੰ
ਲੈ
ਤੁਸੀਂ ਮੌਕੇ ਤੇ ਨੇ ਮੌਕੇ ਤੇ ਇਹਨਾਂ ਨੂੰ ਸਾਂਭ ਲਿਆ, ਉਰੇ ਲਿਆਂਦਾ, ਉੱਥੋਂ ਲੈ ਕੇ ਜਾ ਕੇ, ਤਾਂ ਕਰਕੇ ਮਾਤਾ ਦਾ ਵੀ ਲੋਟ ਆ ਗਿਆ ਹੁਣ।
ਹਾਂ ਹਾਂ
ਨਹੀਂ
ਹੈ
ਹੂੰ
ਮਾਤਾ ਦਾ ਔਖਾ ਸੀ ਪਹਿਲਾਂ ਇੰਨਾ, ਉਹਨੇ ਆਪਣਾ ਘਰ ਸਾਂਭ ਲਿਆ, ਰੋਟੀ ਪਾਣੀ ਵੀ ਸੈੱਟ ਕਰ ਲਿਆ।
ਹੂੰ ਹੂੰ ਚਲੋ ਵੈਸੇ ਦੇਖ ਨਵੀਂ ਹੁਣ ਆ ਗਈ ਆ, ਘਰ ਦੀ ਟੈਨਸ਼ਨ ਮਾਤਾ ਦੀ ਜਮਾਂ ਹੀ ਘਟ ਗਈ। ਨਹੀਂ ਨੂੰ ਐ ਹੁੰਦਾ ਤਾਂ ਵੀ ਮੇਰਾ ਮੁੰਡਾ ਭੁੱਖਾ ਰਹਿ ਜਾਊਗਾ, ਵੀ ਮੇਰੀ ਰੋਟੀ, ਮੇਰੇ ਮੁੰਡੇ ਦੀ ਰੋਟੀ ਕੌਣ ਬਣਾਊਗਾ।
ਹੂੰ
ਚਲੋ ਮਾਂ ਨੂੰ ਤਾਂ ਹੁੰਦਾ ਹੈ ਵੀ ਮੇਰਾ ਧੀ ਪੁੱਤ ਭੁੱਖਾ ਨਾ ਰਹਿ ਜਾਵੇ।
ਹੂੰ।
ਚੱਲ ਹੁਣ ਇਹਨੂੰ ਇਹ ਟੈਨਸ਼ਨ ਨਹੀਂ ਹੈਗੀ ਵੀ ਰੋਟੀ ਬਣਾਉਣ ਵਾਲਾ ਪਿੱਛੇ ਤੇ ਕੋਈ ਹੈ ਨਹੀਂ, ਜੇ ਕੋਈ ਦੋ ਰਿਸ਼ਤੇਦਾਰ ਚਲੇ ਵੀ ਜਾਣ ਤਾਂ ਨਵੀਂ ਬੈਠੀ ਆ, ਕੋਈ ਗੱਲ ਨਹੀਂ ਕਿ ਨਹੀਂ। ਚਲੋ ਮਜਬੂਰੀ ਆ ਤਾਂ ਕਰਕੇ ਮਾਤਾ ਸਾਡੇ ਕੋਲ ਬੈਠੀ
ਹੁੰਦਾ ਹੀ ਹੈ,
ਸੁਣ ਲਓ, ਮੰਮੀ ਨੇ ਸੁਣ ਲਓ ਕਿਆ ਕਹਿੰਦੇ।
ਆ। ਹਾਂ
ਹੁੰਦਾ ਹੀ ਹੈ, ਇਹ ਤਾਂ ਹੁੰਦਾ ਹੀ ਹੈ, ਭੈਣ ਭਾਈ ਜਦ ਮਾਂ ਪਿਓ ਵੀ ਹੁੰਦਾ ਹੀ ਹੈ, ਭਾਈ ਮਗਰ ਹੈਗਾ ਸਾਂਭਣੇ ਵਾਲਾ। ਪਹਿਲਾਂ ਮੈਨੂੰ ਫਿਕਰ ਸੀ ਮੇਰੇ ਪੁੱਤ ਦਾ, ਜੇ ਕਿਸੇ ਨੂੰ ਵੀ ਰੋਟੀ ਤੋਂ ਤਾਂ ਮੈਨੂੰ ਫਿਕਰ ਸੀਗਾ ਵੀ ਯਾਰ ਉਹਦਾ ਕਰਨਾ ਕਿੰਨਾ ਕੁ ਚਿਰ ਦੇ ਦੂ ਅਗਲਾ ਅਗਲਾ ਵੀ ਮੈਂ
ਹਾਂ ਹਾਂ
ਫਿਰ ਸਾਰੇ।
ਦੇ ਦੇ ਰੋਟੀ ਭਾਈ ਦੇ
ਬਿਲਕੁਲ। ਚਲੋ ਹੁਣ ਫਿਕਰ ਨਹੀਂ ਰਿਹਾ, ਨੋ ਆ ਗਈ ਕਿ ਨਹੀਂ ਘਰ ਦੇ ਵਿੱਚ, ਹੁਣ ਖੁਸ਼ੀਆਂ ਕਿ ਨਹੀਂ ਬਈ ਚਰਨਜੀਤ? ਹੁਣ ਮੇਰੇ ਵਰਗਾ ਘੁੰਮਦਾ ਘੁਮਾਉਂਦਾ ਜਾ ਸਕਦਾ ਹੈ, ਹੈ ਨਾ?
ਹਾਂ
ਰੋਟੀ ਪੁੱਛੇ ਨਾ ਪੁੱਛੇ, ਪਾਣੀ ਜ਼ਰੂਰ ਪੁੱਛ ਲੂਗੀ। ਚੱਲ ਇੰਨਾ ਧੰਨਵਾਦ।
ਐ ਤਾਂ ਸਭ ਨੂੰ ਹੁਣ ਦੇਖੋ ਆਪਾਂ ਤਾਂ ਆਪਣੇ ਘਰ ਬੈਠੇ ਹਾਂ, ਹੁਣ ਸਾਨੂੰ ਵੀ ਟੈਨਸ਼ਨ ਨਹੀਂ ਹੈ ਨਾ ਵੀ ਮੰਮੀ ਵਿਚਾਰੀ ਸਿਆਣੀ ਕਿੱਥੇ ਕਰੂਗੀ, ਪੁੱਛਦੀ ਵੀ ਹੈ ਤੇ ਕਹਾਂ ਕਾ ਪੁੱਛਣਾ ਵੀ ਹੈ।
ਹਾਂ ਪੁੱਛ, ਚਲੋ
ਇਹਦੇ ਹੱਥ ਮੈਂ ਤਾਂ ਇਹਨੂੰ ਕਹਿ ਤਾ ਵੀ ਹੁਣ ਅਸੀਂ ਤਾਂ ਭਾਈ ਬਗਾਨੀਆਂ ਹੋ ਗਏ ਜਿੱਦਣ ਦੇ ਤੂੰ ਆ ਗਈ, ਘਰ ਤੇਰਾ ਹੈ, ਚਾਹੇ ਸਵਾਰ ਚਾਹੇ ਵਿਗਾੜ, ਪਰ ਅੱਜ ਨਾਲ ਖੜੇ ਆ ਤੇਰੇ।
ਹਾਂ ਵੀ ਜਿੱਥੇ ਸਾਡੀ ਲੋੜ ਆ ਅਸੀਂ ਨਾਲ ਭਾਈ ਤੁਰਾਂਗੇ।
ਹਾਂ
ਹਾਂ ਵੀ ਜਿੰਨੇ ਕੁ ਜੋਗੇ ਹੈਗੇ ਬਰਾਬਰ ਖੜੂਗੇ।
ਹਾਂ
ਜਦੋਂ ਤੈਨੂੰ ਕੋਈ ਲੋੜ ਆ ਜਾਂ ਤੈਨੂੰ ਗੱਲ ਨਹੀਂ ਪਤਾ ਲੱਗਦੀ, ਉਹ ਤੂੰ ਸਾਨੂੰ ਦੱਸ, ਅਸੀਂ ਤੇਰੇ ਬਰਾਬਰ ਖੜੇ ਆ ਕਿ ਨਹੀਂ?
ਹਾਂ ਹਾਂ ਮੈਂ ਤੈਨੂੰ ਐ ਕਹਦੇ ਕਿ ਭਾਈ ਬੜੀ ਭੈਣ ਬੈਠੀ ਤੇਰੇ ਕੋਲ ਦੋ ਕਿਲੋਮੀਟਰ ਤੇ, ਕੋਈ ਦੁੱਖ ਆ ਕੋਈ ਸੁੱਖ ਆ ਉਹਨੂੰ ਪੁੱਛ, ਕਿਉਂਕਿ ਉਹ ਬੜੀ ਆ ਸਾਡੇ ਨਾਲੋਂ ਵੱਧ ਉਹਨੂੰ ਦੁਨੀਆਦਾਰੀ ਦਾ ਪਤਾ ਹੈ, ਸਭ ਕੁਝ ਉਹਨੇ ਦੇਖਿਆ ਕੋਲ ਆ।
ਆਹੀ ਕੁਝ ਹੁੰਦਾ, ਉਹਨੂੰ ਪੁੱਛ ਲਾ। ਹਾਂ ਚਲੋ ਚਲੋ, ਬਾਕੀ ਤੁਹਾਡੇ ਗੱਲ। ਹਾਂ ਬਈ ਰੋਟੀ ਪਾਣੀ ਦੀ ਕਸਰ ਦੱਸ ਦਿਓ ਜੇ ਹੁਣ ਕੋਈ ਰਹਿੰਦੀ ਆ।
ਹਾਂ ਨਾ ਜੀ ਨਾ, ਕੋਈ ਕਸਰ ਜਲੇਬੀ।
ਹਾਂ ਫੁੱਲ ਆ, ਫੁੱਲ ਆ, ਕੋਈ ਕਮੀ ਪੇਸ਼ੀ ਤਾਂ ਨਹੀਂ? ਹਾਂ ਵੀ ਮਨਿੰਦਰ
ਜਲੇਬੀ। ਜਲੇਬੀ।
ਬੀਬੀ ਤੂੰ ਖਾਊਂਗਾ ਆ ਕੜਾਹੀ ਖਾ ਲਾ।
ਚਲੋ ਠੀਕ ਹੈ ਜੀ, ਹੁਣ ਬਸ ਅਸੀਂ ਰੋਟੀ ਪਾਣੀ ਛਕ ਲਈਏ ਫੇਰ ਤੁਹਾਨੂੰ ਮਿਲਦੇ ਜੀ।
ਇਹਨੂੰ ਜ਼ਿਆਦਾ ਭੁੱਖ ਲੱਗੀ ਹੋਈ ਹੈ, ਇਹਨੂੰ ਜ਼ਿਆਦਾ ਭੁੱਖ ਆ। ਮਿਲਦੇ ਹਾਂ ਆਪਾਂ ਤੁਹਾਨੂੰ ਹੁਣ ਪ੍ਰਸ਼ਾਦਾ ਪਾਣੀ ਖਾਣ ਤੋਂ ਬਾਅਦ ਜੀ।
ਨਾ ਵੀ ਚੱਕ ਦੁੱਧ ਚੱਕ, ਉਹ ਸਬਜ਼ੀ ਪਈ ਛੋਲੇ।
ਦੇਖ ਲਓ ਗਰੀਬ ਨੂੰ ਹੈ, ਇਹ ਕੱਦਾ ਤਰਿਆ ਪਿਆ, ਕਦੇ ਕਦੇ ਕੱਲਾ ਪਾਣੀ ਹੋਣਾ ਰਹਿ ਜਵੇ।
ਮੈਂ ਤਾਂ ਅੱਜ ਆ ਗਿਆ ਮੈਂ ਉਹ ਬਸ ਇਹ ਪਾਣੀ
ਹਾਂ ਬਣ ਗਿਆ, ਬਣ ਗਿਆ, ਬਣ ਗਿਆ।
ਮੈਂ ਹਿਲਾ ਕੇ ਨਹੀਂ ਹੈਗੀ।
ਲਓ ਜੀ ਸਾਗ ਤਾਂ ਬਣ ਗਿਆ ਸਾਡਾ ਤਕਰੀਬਨ, ਹਾਲੇ ਥੋੜਾ ਬਹੁਤ ਹੀ ਹੈਗੀ ਆ ਕੱਚਾ ਨਾ। ਹੈਂ ਵੱਜਣਗੇ ਸੱਤ ਅੱਠ ਕਰਾ ਦੇ।
ਨਹੀਂ ਹੈਗੀ ਨਾ ਲੈ ਇਹ ਤਾਂ ਹੁਣ
ਹਾਂ ਇਹ ਮੇਰੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਇਹ ਅੱਗ ਚੱਲਦੀ ਆ, ਰਾਤ ਤਾਂ ਲੰਘ ਜਾਣੀ ਆ। ਹਾਂ ਇਹ ਕੱਲ੍ਹ ਨੂੰ ਮੈਨੂੰ ਲੱਗਦਾ ਸਾਗ ਬਣਨਾ।
ਮੈਂ ਸਾਲ ਪਹਿਲਾਂ ਹੋ ਗਿਆ ਤੇ ਫਿਰ ਉਹ ਰਾਤੀ
ਹਾਂ ਜੀ ਥੋੜਾ ਬਹੁਤਾ ਰਹਿੰਦਾ ਤਾਂ ਸਾਗ ਹੁਣ ਘੋਟਣ ਤੇ, ਤੇ ਹੁਣ ਲਾਵਾਂਗੇ ਆਲਣ ਤੇ, ਘੋਟਣਾ ਵੀ ਆ ਜੀ।
ਆਲਣ ਤਾਂ ਮੈਂ
ਹੁਣ ਆਲਣ ਲਾਊਗੀ ਚਰਨਜੀਤ ਕੌਰ। ਹੈਂ ਕਿਆ ਸਾਗ ਬਣ ਗਿਆ ਜੀ।
ਹੋਰ ਬਣ ਗਿਆ ਸਾਗ ਬਣ ਗਿਆ।
ਹਾਂ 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 ਖੁਸ਼ਬੂ ਤਾਂ ਐਨ ਬਣੀ ਹੋਈ ਆ ਗੱਲ ਨਾ।
ਇਹ ਬਣਾਇਆ ਸੀ ਚੁੱਲ੍ਹੇ ਪਰ ਆ ਜੀ, ਆਲਣ ਮੈਂ ਤਾਂ ਲਾਉਣ ਲੱਗੀ ਆ, ਇਹਦੇ ਵਿੱਚ ਚੱਟ ਧੁੱਪ ਬਹੁਤ ਆ, ਕਈ ਵਾਰ ਸੇਕ ਹੁੰਦੇ ਨੇ ਬੈਠ, ਤੁਹਾਨੂੰ ਵੀ ਪਤਾ ਕਿ ਗਰਮੀ ਬਹੁਤ ਆ, ਤਾਂ ਕਰਕੇ ਹੁਣ ਆਲਣ ਲਾ ਤਾ ਆਪਾਂ ਨੇ ਗੈਸ ਪਰ। ਚੁੱਲ੍ਹੇ ਪਰ ਤਾਂ ਨਿਸ਼ਾਨੀ ਪੱਕੀ ਦਿਖੇ ਜਾਣੀ ਵੀ ਅਸੀਂ ਝੂਠ ਬੋਲਦੇ ਆ ਕਿ ਨਹੀਂ।
ਨਹੀਂ ਝੂਠ ਤਾਂ ਕੋਈ ਨਹੀਂ ਹੈ, ਦੇਖ ਲਓ ਜੀ ਤੁਹਾਡੇ ਸਾਹਮਣੇ, ਕਿਉਂਕਿ ਜਦ ਅੱਗ ਚੱਲਦੀ ਹੈ ਤਾਂ ਅੱਗ ਦੇ ਨਾਲ ਪੂਰਾ ਕਾਲਸ ਚੜ ਜਾਂਦੀ ਹੈ ਪਤੀਲੇ ਨੂੰ। ਇਹ ਆਪਾਂ ਨੇ ਚੁੱਲ੍ਹੇ 'ਤੇ ਬਣਾਇਆ ਤਕਰੀਬਨ ਸਾਗ ਸਾਰੇ ਹੀ।
ਅੱਜ ਕੱਲ੍ਹ ਦਾ ਸਾਗ ਤਾਂ ਨਾ ਵੈਸੇ ਵੀ ਘੁੱਟ ਜਾਂਦਾ, ਕਿਉਂਕਿ ਇਹਦੇ 'ਚ ਗੰਦਲ ਨਹੀਂ, ਕੋਈ ਪੱਤੜ ਨਹੀਂ, ਕੁਛ ਨਹੀਂ ਹੈਗਾ ਇਹ।
ਹੂੰ ਗੰਦਲ ਗੰਦਲ ਨੂੰ ਟਾਈਮ ਲੱਗ ਜਾਂਦਾ ਹੈ ਨਾ। ਤੇ ਚਰਨਜੀਤ ਕੌਰ ਦੀ ਭਰਜਾਈ ਯਾਰ ਭਾਈ ਆਏ ਹੋਏ ਆ, ਉਧਰ ਦਾ ਹੀ ਮਨ ਤਾਂ ਡੋਲੀ ਜਾਂਦਾ ਵੀ ਨਾ ਜਾਣ, ਜੇ ਰਾਤ ਰਹਿ ਜਾਣ ਹਨਾ, ਜੀ ਲੱਗਿਆ ਹੋਇਆ।
ਹੁਣ ਇਹਨਾਂ ਨੂੰ ਥੋੜਾ ਸੇਕ ਲੱਗ ਲੈਣ ਦੋ, ਫੇਰ ਆਪਾਂ ਦੇਖਦੇ ਹਾਂ ਤੇ ਉਹਨਾਂ ਨੂੰ ਵੀ ਪੁੱਛ ਲੈਂਦੇ ਹੁਣ ਉਹਨਾਂ ਦੀ ਤਿਆਰੀ ਤੇ ਤਿਆਰੀ ਆ।
ਹਾਂ ਆ ਜਾ ਆ ਜਾ।
ਬਾਅਦ ਵਿੱਚ
ਹਾਂ, ਤੂੰ ਪਾ ਦੇ।
ਹਾਂ ਬਈ, ਹੁਣ ਤੁਸੀਂ ਚੱਲੇ?
ਹਾਂ ਜੀ, ਚੱਲੇ।
ਰਹਿਣ ਦੋ ਯਾਰ ਜਾਣ ਨੂੰ, ਸਾਡਾ ਮਨ
ਉਮਰ ਤਾਂ ਆਊ ਤੇਰੀ।
ਮੈਂ ਤਾਂ ਰਹਿਣਾ ਹੈ, ਤਾਂ ਰਹਿਣਾ ਹੈ।
ਹੈ।
ਇਹ ਤਾਂ ਧੱਕੇ ਦੇ ਕੇ ਕੱਢਦਾ।
ਜਾ ਰਹਿ ਜਾ, ਤੈਨੂੰ ਕਿਹੜਾ ਰੋਕਿਆ ਸੀ, ਤੇਰਾ ਘਰ ਆ, ਤੂੰ ਰਹਿ ਸਕਦੀ ਆ।
ਡਿਊਟੀ ਕਰਕੇ ਔਖਾ ਹੋ ਜਾਂਦਾ ਨਾ ਮੇਰਾ, ਡਿਊਟੀ ਕਰਕੇ ਛੁੱਟੀ ਨਹੀਂ ਦਿੰਦੇ ਜੀ ਬੰਦੇ ਨੂੰ ਉੱਥੇ, ਮਸੀਂ ਕੰਮ ਮਿਲਿਆ ਹੁਣ ਪਤਾ।
ਚੱਲ ਨਵੀਂ ਇੱਕ ਗੱਲ ਹੋ ਗਈ ਬੁੱਗੇ ਹੁਣ, ਜਿਵੇਂ ਨਾ ਤੈਨੂੰ ਐ ਦੀ ਪਹਿਲੀ ਵਾਰ ਜਾਣਾ ਫੇਰ ਮੈਂ ਜਾ ਸਕਦੀ, ਗੱਲ ਵੀ ਠੀਕ ਹੈ, ਜਦ ਸਿਆਣੇ ਦੀ ਹੁਣ ਰੀਤੀ ਰਿਵਾਜ।
ਹੁਣ ਮੈਂ ਜਦ ਮਰਜੀ ਬੱਸ ਚੜ ਕੇ ਆ ਜਾਵਾਂ, ਜਦ ਮਰਜੀ ਚਲੇ ਜਾਵਾਂ।
ਹਾਂ, ਹੁਣ ਕੋਈ ਚੱਕਰ ਨਹੀਂ ਹੈਗਾ।
ਕੋਈ ਚੱਕਰ ਨਹੀਂ, ਬਸ ਦਾ ਕੋਈ ਗੱਲ ਨਹੀਂ, ਜਿੱਦਣ ਤੇਰਾ ਮਨ ਕਰਦਾ ਉਦਣ ਲੱਡੂ ਨੂੰ ਕਹਿ ਦੇ, ਲੱਡੂ ਕੋਲ ਟਾਈਮ ਨਹੀਂ ਸਾਨੂੰ ਕਹਿ ਦੇ, ਕੋਈ ਗੱਲ ਨਹੀਂ।
ਤੂੰ ਫੋਨ ਕਰ ਲਈ। ਹਾਂ, ਨਹੀਂ ਮਨਿੰਦਰ ਲਿਆਊਗਾ ਸਾਈਕਲ ਹੀ, ਪਰ ਐਡੀ ਵੀ ਕੋਈ ਗੱਲ
ਹਾਂ,
ਹਾਂ, ਮੈਨੂੰ ਤਾਂ
ਨਹੀਂ।
ਚਾਰ
ਲੈ ਕਰੂੰਗਾ ਹੈ।
ਅੰਨੀ ਜ਼ੋਰ ਦੀ ਲੜੀ ਪਹਿਲਾਂ ਹੀ ਪੈਂਚਰ ਖੜੀ ਆ, ਉਹ ਤਾਂ ਹੀ ਜ਼ੋਰ ਲੱਗਦਾ ਮੈਂ ਨਾ ਦੋ।
ਲੈ ਲਾਤਾ ਬਹਾਨਾ, ਪਹਿਲੀ ਲਾਤਾ।
ਸੱਚੀ ਮੈਂ ਅੱਟ ਮੰਮਾ ਦੇਖੇ ਤੇ ਉਦਣ ਨਾ।
ਅੰਦਰ
ਹਵਾ ਘੱਟ ਆ।
ਹਾਂ, ਦੋਨੇ ਹਵਾ ਘੱਟ ਆ।
ਹਵਾ ਭਰ ਲਈ।
ਐ ਤੇਰੀ ਟੱਪ ਟੌਪ ਕਰਾ ਕੇ ਸਾਈਕਲੀ, ਹਵਾ ਭਰਾ ਕੇ, ਪੈਂਚਰ ਲਵਾ ਕੇ, ਹਾਰ ਪਵਾ ਕੇ, ਤੇਰੇ ਮੂਹਰੇ ਢੋਲ ਵਜਾ ਕੇ ਫੇਰ ਤੈਨੂੰ ਭੇਜਾਂਗੇ।
ਫੇਰ ਭੇਜੂ ਹਾਰ ਪਾ ਕੇ।
ਫੇਰ ਤੂੰ ਨਵੀਂ ਨੂੰ ਲਿਆਉਂਗਾ।
ਹਾਂ, ਫਿਰ ਸੀਟ ਨਹੀਂ ਹੈਗੀ ਉਹਦੇ ਪਿੱਛੇ।
ਬਸ ਠੀਕ ਆ, ਹੁਣ ਸਾਡੇ ਉਹ ਵੀ ਲਵਾ ਦਾਂਗੇ
ਉਹ ਵੀ ਲਵਾ ਦੂੰਗੀ। ਮਾਮੀ ਮੂਹਰੇ ਬਹਿ ਜੂਗੀ, ਟੱਲੀਆਂ ਵਜਾਉਂਦੀ ਆਊਗੀ
ਹਾਂ,
ਹੈ।
ਜਾਂ ਤੂੰ ਥੱਕ ਗਿਆ, ਮਾਮੀ ਚਲਾ ਲੂਗੀ।
ਆ ਲੋੜ ਹੈਗਾ।
ਠੀਕ ਆ।
ਮਾਮੇ ਦਾ ਪਤਾ ਨਹੀਂ।
ਐ ਕਹਿ ਮਾਮੀ ਨੂੰ ਕਿ ਮਾਮੀ ਦੋ ਚਾਰ ਸਾਲ ਹੋਰ ਠਹਿਰ ਜਾ, ਮੈਂ ਸਕੂਟਰੀ ਲੈ ਲੂੰਗਾ।
ਨਹੀਂ
ਫਿਰ ਹੁਣ ਸਾਈਕਲ ਦੀ ਗੱਲ ਛੱਡ, ਫਿਰ ਆਪਾਂ ਦੋਨੇ ਆ ਜਾਇਆ ਕਰੂਗੇ ਚਲਾਉਣ।
ਨਹੀਂ, ਮਾਮੀ ਨੇ ਪਤਾ ਨਹੀਂ ਕਦੋਂ ਉੱਪਰ ਨੂੰ ਚੱਕ ਦੇਣੀ, ਬ੍ਰੇਕ ਲਾ ਲਾ ਕੇ।
ਹਾਂ ਹਾਂ, ਤੁਸੀਂ ਅੱਜ ਰਹਿੰਦੇ ਵਧੀਆ ਰਹਿੰਦੇ, ਮੈਂ ਤਾਂ ਆਪਦੇ ਜਾ
ਠੀਕ ਆ। ਹਾਂ ਵੀ
ਕੰਮ ਕਰਕੇ ਔਖਾ ਹੋ ਜਾਂਦਾ।
ਮੈਂ ਨੇ ਮੈਨੂੰ ਵੀ ਲੈ ਚਲੋ ਅੱਜ।
ਚਲੋ ਚੱਲੀਏ।
ਮੈਂ ਤਾਂ ਤਿਆਰ ਬੜੇ ਚੁੰਨੀਆਂ ਲੈਣੀ ਆ ਉਧਰ, ਆਜ਼ਾਦ ਤੋਂ ਲੈ ਲਓ, ਬਈ ਜਾਈਏ ਅਸੀਂ।
ਹਾਂ,
ਜਾ, ਐਂ ਕਰ, ਤੂੰ ਜਾਇਆ ਲੱਡੂ ਨਾਲ, ਮੰਮੀ ਯਾਰ ਨਵੀਂ ਉਰੇ ਹੈਗੇ ਆ।
ਆਹੋ, ਹਾਂ, ਲੈ ਲੈ, ਦੇਖਿਆ ਦੇਖਿਆ ਆਪਣਾ ਲੱਤਾਂ ਤੇ ਮੈਂ ਕਹਿਣਾ ਨਵੇਂ ਨੂੰ ਤੁਸੀਂ
ਮੇਰਾ ਰੋਟੀ ਦਾ ਔਖਾ ਹੋ ਜਾਣਾ, ਦੋ ਜਣੀਆਂ ਹੈਗੀਆਂ, ਜਾ ਲੈ।
ਯਾ
ਰੱਖਣ ਫਿਰਦੇ ਆ।
ਹਾਂ ਕਿ ਨਹੀਂ ਨਵੀਂ, ਮੰਮੀ ਯਾਰ ਨਵੀਂ ਉਰੇ ਰਹਿਣਗੇ, ਤੂੰ ਭਾਈ ਘਰ ਨੂੰ ਜਾਇਆ।
ਗਾਲਾ ਓ ਲੈ
ਮੰਮੀ ਨੇ ਆ ਚਾਰ ਬੁੱਧਵਾਰ ਨੂੰ ਪੱਟੀ ਆ, ਫਿਰ ਤਾਂ ਉਹਨਾਂ ਨੇ ਦੇ ਦੇਣਾ ਆਪਾਂ ਨੂੰ ਟਾਈਮ ਹੋਰ ਹਨਾ।
ਹੂੰ
ਚਲੋ ਫਿਰ ਤੂੰ ਪਹਿਲਾਂ ਮੇਲੇ ਦਾ ਕਰਕੇ ਪਤਾ ਦੱਸੀ ਸਾਨੂੰ।
ਤਾਂ ਤੂੰ ਪਤਾ ਕਰਦਾ ਮੈਂ।
ਹਾਂ, ਜੇ ਬੁੱਧਵਾਰ ਦਾ ਤਾਂ ਵੀ ਦੱਸ ਦੀ, ਫਿਰ ਮੰਮੀ ਨੂੰ ਪਹਿਲਾਂ ਭੇਜ ਦੂੰਗੇ।
ਫਿਰ ਤੁਸੀਂ ਬੁੱਧਵਾਰ ਦਾ ਹੋਇਆ, ਫਿਰ ਰੱਜੀ ਉਹਨਾਂ ਨੇ ਟੈਂਪੂ ਲੈ ਕੇ ਜਾਣਾ ਨਾ ਜਾਏ ਤੂੰ। ਨਹੀਂ, ਤੁਸੀਂ ਐ ਕਰੋ, ਦੋ ਦਿਨ ਸਵੇਰੇ ਦੋ
ਮੈਂ ਤਾਂ ਸਵੇਰੇ ਸਾਜਰੇ ਮੱਥਾ ਟੇਕ ਆਉਣਾ।
ਅਸੀਂ ਸਾਜਰੇ ਮੱਥਾ ਟੇਕ ਕੇ ਆਉਣਾ।
ਪੂਰ ਲਾਏ ਸਵੇਰ ਨੂੰ, ਦੋ ਪੂਰ ਲਾ ਕੇ ਆਪਣਾ ਮੱਥਾ ਟੇਕ ਜੀ ਆਪਾਂ ਆਪਾਂ ਟੇਕੀ ਨਾ।
ਮੈਂ ਸਾਰਾ ਕੁਝ ਇਹਨੂੰ ਸੈੱਟ ਕਰਕੇ ਸਵੇਰੇ ਕਰ
ਹਾਂ
ਅਸੀਂ ਸਾਜਰੇ ਸਾਜਰੇ ਜਾਏ ਆਉਂਗੇ,
ਜਾਣਾ
ਹਾਂ,
ਮੱਥਾ ਟੇਕ।
ਸਾਢੇ ਛੇ ਵਜੇ ਨੂੰ ਮੱਥਾ ਟੇਕ ਆਉਣਾ, ਕਿਉਂਕਿ ਉੱਥੇ ਲਾਈਨ ਲੱਗ ਜਾਂਦੀ ਆ ਫਿਰ।
ਜੇ ਤੂੰ ਤੈਂ ਕੋਲ ਜਾਣਾ ਤਾਂ ਫਿਰ ਉਹ ਦੂਜੀ ਵਾਰ ਚੱਲੀ ਬੰਦਾ ਬੇਸ਼ੱਕ
ਹਾਂ,
ਹਾਂ, ਉਹ।
ਪਹਿਲਾਂ।
ਘੁੰਮਣਾ ਉਹਨੇ ਬਾਅਦ ਚ ਆਇਆ, ਉਹ ਗੱਲ ਵੱਖਰੀ ਆ, ਪਰ ਮੈਂ ਸਾਢੇ ਛੇ ਵਜੇ ਨੂੰ ਮੱਥਾ ਟਿਕਾ ਲਿਆਉਣਾ, ਕਿਉਂਕਿ ਉੱਥੇ ਭੀੜ ਹੁੰਦੀ ਆ, ਬਾਅਦ ਚ ਲਾਈਨ 'ਚ ਖੜਨਾ ਬਹੁਤ ਔਖਾ ਉੱਥੇ।
ਹਾਂ, ਦੂਸਰੀ ਵਾਰ ਤੇ ਨਾ ਜਾਈ ਆਪਾਂ ਜਾਂਦੇ ਨੇ ਸਾਜਰੇ। ਹਾਂ ਹਾਂ, ਫਿਰ ਲੈ ਜਾਓ ਖਾਟ ਹੁੰਦਾ ਕਿ ਸਵੇਰੇ
ਰੱਜੀ ਭੈਣ ਦਾ ਧੱਕੇ ਮਾਰੀ ਆ, ਚੱਲ ਚਲੇ ਚੱਲ ਚਲੇ, ਫਿਰ ਧੱਕੇ ਵੱਜਦੇ ਉੱਥੇ।
ਤੁਸੀਂ ਆਪਣੇ ਪਹਿਲਾਂ ਸਾਜਰੇ ਜਾ ਕੇ ਦੋ ਸੱਚੀ ਗੱਲ ਹੈ। ਦੇਖੋ, ਹੁਣ ਬੋਲੀ ਨਾ ਮੇਰੇ ਪੁੱਤ ਚੰਗਾ।
ਖੁਸ਼ ਰਹੋ।
ਲੈ ਲੈ
ਇੱਥੇ ਬੈਠ ਤੜਫੀ ਜਾਂਦੀ ਹੈ, ਹਾਏ ਮੇਰੀ।
ਹਾਂ, ਕੋਈ ਨਾ।
ਲੈ ਲੈ
ਮਾਮੀ।
ਉਹ ਵੀ ਉਹਦੀ ਲਾਡਲੀ ਆ, ਲਾਡਲੀ ਉਹਦੀ ਉੱਧਰ ਵੀ।
ਉਦੋਂ ਦਾ ਜ਼ਿਆਦਾ ਵੱਧ ਗਿਆ। ਮੈਂ ਇਹੋ ਜਿਹੀ ਗੱਲ ਕੋਈ ਨਹੀਂ ਹੈਗੀ। ਨਹੀਂ, ਮੈਂ ਕਹਿੰਦੀ ਵੀ ਮੈਂ ਪਤਾ ਤੂੰ ਰੋਗੀ ਆ, ਤੂੰ ਇਹੋ ਜਿਹਾ ਕੰਮ ਨਾ ਕਰਿਆ ਕਰ। ਨਸ਼ੇ ਨੁਸ਼ੇ ਵਾਲੇ ਮੈਂ ਹਾਂ, ਇੰਨਾ ਚਿਰ ਬਾਅਦੋਂ ਮੱਤੀ ਮਸੀ ਦੇਖਿਆ, ਮਸੀ ਲੜ ਖੁੱਲਿਆ ਮੇਰਾ।
ਹਾਂ ਵੀ ਚਲੋ ਇਹਨੂੰ ਆਇਆ ਵੀ ਸੱਟ ਪੇਟ ਵੱਜੀ ਹੋਈ ਆ, ਮਾਮਾ ਨੂੰ ਹੁੰਦਾ ਹੀ ਆ।
ਦੇ ਕਿੰਨਾ ਚਿਰ ਹੋ ਗਿਆ ਮੈਨੂੰ ਤੜਫਦੀ ਨੂੰ ਦੇਖ।
ਪਰ ਹੁਣ ਅਸੀਂ ਨਵੀਂ ਨੂੰ ਕਿੱਦਣ ਲਿਆਈਏ? ਹੁਣ ਤਾਂ ਦੀ ਆਉਣੀ ਜਾਣੀ ਖੁੱਲ ਗਈ।
ਕੱਲ ਲਿਆ।
ਮੈਂ ਤਾਂ ਜਾਣਾ ਹੀ ਨਹੀਂ।
ਲੈ ਇਹ ਕਹਿੰਦੀ ਹੋ ਗਈ, ਧੱਕੇ ਨਾਲ ਕੱਢ ਲੈ ਮੇਰੇ ਤਾਂ, ਤੇਰੀ ਮਾੜੀ ਗੱਲ ਹੈ।
ਕਿਵੇਂ?
ਕਹਿੰਦੇ ਕਹਿੰਦੀ ਮੈਂ ਤਾਂ ਉਰੀਓ ਆ।
ਅੱਜ ਪੱਕੀ ਗੱਲ ਆ?
ਹਾਂ, ਤੂੰ ਧੱਕੇ ਨਾਲ ਕੱਢ ਲੈ ਤੂੰ।
ਲੈ ਹੁਣ ਵੀਡੀਓ ਵਿੱਚ ਦੇਖਦੇ ਆ ਫਿਰ। ਲੈ ਹੁਣ ਤੁਸੀਂ ਮੈਨੂੰ ਕਮੈਂਟ ਮਾਰ ਦਿਓ ਜੀ ਮੈਂ ਝੂਠਾ ਜਾਂ ਨਵੀਂ ਝੂਠੀ ਆ, ਠੀਕ ਆ?
ਜੇ ਇਹ ਝੂਠਾ ਹੈ, ਦੋ ਤਿੰਨ ਵਾਰ ਇਹਨੇ ਕਿਹਾ ਤੁਰਿਆ ਨੀ ਕਿਤੇ ਬਾਜ਼ਾਰ ਨੂੰ।
ਕਿਆ ਕਹਿੰਦੇ ਮਾਤਾ?
ਮੈਂ ਕਹਿੰਦੀ ਤੂੰ ਝੂਠਾ ਹੈ।
ਮੇਰੀ ਇੱਕ ਗੱਲ ਦਾ ਜਵਾਬ ਦੇ ਦੇ, ਇਹ ਇਹਨਾਂ ਕੋਲ ਕਿੰਨਾ ਕੁ ਟਾਈਮ ਥਾ, ਕਿੰਨਾ ਕੁ ਨਹੀਂ, ਹਨਾ?
ਟਾਈਮ ਕਰਕੇ ਬੰਦ
ਦੇਖੋ ਜੀ, ਇਹ ਆਇਆ।
ਟਾਈਮ ਗੱਲ ਤਾਂ ਸੁਣ ਪਹਿਲਾਂ, ਮੇਰੀ ਗੱਲ ਪੂਰੀ ਹੋਣ ਦਿਓ।
ਸੁਣਾ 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 ਸੁਣਾ, ਹਾਂ ਸੁਣਾ ਸੁਣਾ।
ਨਵੀਂ ਨਾਲ ਪ੍ਰੋਮਿਸ ਰਿਹਾ, ਜਿੱਦਣ ਇਹ ਰਾਤ ਨੂੰ ਰਹਿਣ ਆਊਗੀ ਉਦਣ ਜਿਹੜਾ ਕੋਈ ਕਹੂਗੀ ਇਹਨੂੰ ਆਪਾਂ ਤੋਂ ਆ ਕੇ ਤੋਰਾਂਗੇ।
ਹਾਂ,
ਹਾਂ ਵੀ ਚਰਨਜੀਤ?
ਇਹ ਤੁਹਾਡੇ ਭੈਣ ਭਾਈ ਦੀ ਗੱਲ ਹੈ, ਮੈਂ ਤਾਂ ਵਿੱਚ ਹੈ ਨਹੀਂ ਨਾ, ਮੈਨੂੰ ਸੁਣਿਆ।
ਚਲੋ ਠੀਕ ਆ, ਤੁਸੀਂ ਬੋਆ ਬਾਹਰ ਨਿਕਲ ਜਾਓ। ਨਵੀਂ ਆਪਣੇ ਦੋਵਾਂ ਦੇ ਵਿੱਚ ਗੱਲ ਰਹਿ ਗਈ। ਚਲੋ ਬਾ ਹੋ ਗਈ ਬਸ, ਉਹਨੇ ਸਿਰ ਮਾਰਤਾ, ਠੀਕ ਆ।
ਚੱਲ ਬੋਲ। ਸਿਰ ਸਿਰ ਨੂੰ ਮਾਰੇ ਨਹੀਂ ਹੋਣਾ, ਮੂੰਹ ਨਾ ਬੋਲ।
ਹਾਂ ਕਹਿ ਵੀ ਠੀਕ ਆ।
ਸਿਰ ਤਾਂ ਸਿਰ ਤੇ ਆਏ ਬੋਲ।
ਠੀਕ ਹੈ ਜੀ, ਠੀਕ ਹੈ, ਜਦ ਮਰਜ਼ੀ ਚੱਲਿਓ।
ਤੂੰ ਆਏ ਕਿ ਚਲੋ ਹਾਂ ਹਾਂ ਕਿ ਜਾਊਗਾ, ਬਸ ਮੂੰਹ ਨਾ ਬੋਲ।
ਨਾ, ਮੈਂ ਮੈਂ ਤਾਂ ਲੈ ਕੇ ਜਾਊਂਗੀ, ਮੈਂ ਹੈਗੀ ਆ, ਲੈ ਜਾਊਂਗੀ।
ਇਹ ਤਾਂ ਲੈ ਤੇ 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 ਪਾਵਾ ਦੇ ਗਿਆ ਤਾਂ ਲੈ ਗਈ ਜੇ ਮੈਂ ਇੱਕ ਵਾਰ ਹੋਰ ਕਹਿ
ਹਾਂ ਚੱਲਾ। ਉਹ ਬਾਈ ਜੀ ਆ ਨਹੀਂ ਗੱਲ, ਪਾਵਰ ਪੂਵਰ ਦੀ ਕੋਈ ਗੱਲ ਨਹੀਂ ਹੈਗੀ, ਪਾਵਰ ਪੂਵਰ ਦੀ ਕੋਈ ਗੱਲ ਨਹੀਂ ਹੈਗੀ।
ਹਾਂ ਹਾਂ, ਲੈ ਭਾਈ ਲੈ ਕੇ ਆਏ ਕਰੋ, ਆਏ ਕਰੋ, ਗੁੱਸਾ ਇੱਧਰ ਕਰੋ, ਸਤਿ ਸ਼੍ਰੀ ਅਕਾਲ ਲਓ ਆ ਬਾਬਾ
ਲੈ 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 ਦੱਸ, ਇਹਦੇ 'ਚ ਪਾਵਰ ਵਾਲੀ ਕੋਈ ਗੱਲ ਲੱਗਦੀ ਹੈ ਤੈਨੂੰ ਚਰਨਜੀਤ? ਤੂੰ ਹੀ ਦੱਸ ਦੇ ਮੈਨੂੰ।
ਇਹ ਤਾਂ ਪਿਆਰ ਸਤਿਕਾਰ ਆ।
ਚੱਲ ਜੀ।
ਹਾਂ
ਆ
ਇਹ ਸਾਡੇ ਵੀਡੀਓ ਦੇਖਣ ਵਾਲੇ ਆਹ ਦਿਨ ਨੂੰ ਮੈਂ ਕਹਿੰਦੀ ਹਲੇ ਮੈਨੂੰ ਔਰ ਮੇਰੇ ਰਿਸ਼ਤੇਦਾਰਾਂ ਨੂੰ ਘੱਟ ਹੋਣੀ ਆ ਉਮੀਦ ਵੀ ਛੇਤੀ ਤੋਂ ਛੇਤੀ ਆਉਣ।
ਗੱਲ
ਤੇ ਕਹਿੰਦੇ ਜਿਹੜੇ ਸਬਸਕ੍ਰਾਈਬਰ ਵੀਡੀਓ ਦੇਖਦੇ ਨੇ ਮੇਰੇ ਭੈਣ ਭਾਈ, ਉਹਨਾਂ ਨੂੰ ਬਹੁਤ ਚਾਅ ਸੀ।
ਵੀਡੀਓ ਰੋਜ਼ ਕਹੀ ਜਾਂਦਾ ਉਹ ਮੁੰਡਾ ਰੋਜ਼ ਕਾਹ ਤੇ ਪੁਰਾਣਾ ਹੋ ਜਾਣਾ ਵਿਆਹ ਦੀ ਫਲਾਣਾ ਦਾ।
ਹੁਣ ਜੀ ਥੋੜੀ ਬਹੁਤੀ ਕੋਈ ਕਮੀ ਰਹਿ ਗਈ ਹੋਊ,
ਨਾ ਜੀ ਦੇਖ ਲਓ ਜੀ, ਆ ਬੈਠੇ ਆ ਦੋਏ, ਇਹਨਾਂ ਦੇ ਪਾਲੋ ਦਰਸ਼ਨ ਹੈ, ਇਹਨਾਂ ਦੀ ਵੇਟ ਤੀ ਹੈ।
ਮੂੰਹ ਚੱਕ ਲੈ, ਮੂੰਹ ਚੱਕ ਲੈ, ਉੱਤਰ ਮੂੰਹ ਚੱਕ ਲੈ, ਮੂੰਹ ਚੱਕ ਲੈ। ਮੈਂ ਕਹਿੰਦੀ ਮੈਂ ਉੱਪਰ ਮੂੰਹ ਚੱਕ ਲੈ ਕੋਈ।
ਹਾਂ ਉੱਪਰ ਨੂੰ ਤਾਂ ਮੂੰਹ ਚੱਕਦਾ ਨਹੀਂ ਇਹ, ਊਂ ਨਹੀਂ ਚੱਕਦਾ ਇਹ।
ਕੋਈ ਕਮੀ ਪੇਸ਼ੀ ਰਹਿ ਵੀ ਹੋ ਸਕਦੀ ਆ,
ਹਾਂ,
ਹਾਂ ਚਲੋ ਬਈ ਹੁਣ ਫਿਰ ਤੁਸੀਂ ਲੇਟ ਨਾ ਹੋ,
ਹਨਾ?
ਕੀ ਲਾਜੀ ਭਾਈ।
ਟਾਈਮ ਹੁੰਦਾ ਜ਼ਿਆਦਾ। ਇਹਨਾਂ ਨੂੰ ਕਰ ਵਿਦਾ, ਥੱਪੜ ਮਾਰਨਾ ਦੋਹਾਂ ਤੇ। ਚੱਲ
ਚਲੋ ਚਲੋ ਭਾਈ, ਕਰੋ।
ਲਓ ਜੀ ਚੱਲੇ ਹੁਣ, ਲੱਗੇ ਵਧਾਈ ਹੁਣ ਇਹਨਾਂ ਦੀ ਹੁਣ।
ਹੂੰ ਹੂੰ ਲਾ, ਸਤਿ ਸ਼੍ਰੀ ਅਕਾਲ।
ਲੈ ਸੌ ਸੌ ਰੁਪਈਆ, ਪੰਜ ਪੰਜ ਸੌ ਰੁਪਏ ਦੋ ਸਹੀ।
ਲੈ ਫੜਾ ਦੇ, ਫੜਾ ਦੇ,
ਇਹ ਪੰਜ ਪੰਜ ਸੌ ਇੱਧਰ ਖੜਾ।
ਪੰਜ ਪੰਜ ਸੌ ਸਹੀ, ਸੌ ਸੌ ਰੁਪਏ ਰੱਖ ਲਾ।
ਵਿਚੋਲਿਆਂ ਤੇ ਲੈ ਕੇ ਜਾਈਦਾ, ਵਿਚੋਲਿਆਂ ਤੇ ਲੈ ਕੇ ਜਾਈਦਾ, ਲੈ ਕੇ ਜਾਈਦਾ, ਦੇ ਕੇ ਜਾ।
ਲੈ ਫੜ, ਰੱਖ ਲੈ, ਲੈ ਫੜ, ਉਹ ਰੱਖ ਲੈ, ਰੱਖ ਲੈ, ਕੋਈ ਨਾ ਰੱਖ ਲੈ, ਕੁਝ ਨਹੀਂ ਹੁੰਦਾ, ਉਹ ਰੱਖ ਲਾ।
ਆ ਨਹੀਂ ਨਹੀਂ, ਤੂੰ ਪਹਿਲੂ ਹੈ, ਨਹੀਂ ਉਹ ਕੁਛ ਨਹੀਂ ਰੱਖਾ ਕੋਈ ਨਾ, ਮੇਰੇ ਹੈਗੇ ਨੇ।
ਮੈਂ ਤੈਨੂੰ ਦੇਣੇ।
ਵੱਡਾ ਆਪਣੇ ਆਪ ਨੂੰ ਪੈਸੇ ਵਾਲਾ ਬਣਦਾ। ਲੈ
ਮਿੰਦੀ ਓਏ,
ਮਨਿੰਦਰ ਕਿੱਥੇ ਰਹਿ ਗਿਆ?
ਆ ਕਰੇ ਵਿੱਚ ਸੇਟਰਾ ਨਵੀਂ ਘਰ ਜਾ ਕੇ ਕੱਢ ਲਈ।
ਕਿੱਥੇ ਬਾਬਾ ਸਾਰਾ ਕੁਝ ਕਿੱਥੇ ਬਾਬਾ ਲੱਭਣ ਨਹੀਂ ਰੱਖ ਲਓ ਕੋਈ ਰੱਖ ਲਓ।
ਸਾਨੂੰ
ਆ ਬਣਾ ਲੈਂਦਾ ਕਿਆ ਤੀ, ਇੱਕ ਫਟਾਫਟ ਬਣਾ ਲੈਣੀ।
ਰੱਦੀ ਦਾ ਬਣਾਈ ਨਹੀਂ ਹੈਗੀ।
ਆ ਫੁੱਲਾਂ ਦੇ ਕੋਲ ਬਣਾ
ਬਣਾ ਲੈਂਦੇ, ਬਣਾ ਲੈਂਦੇ।
ਇਹ ਇੰਸਟਾਗ੍ਰਾਮ ਦੇ ਫੈਨ ਆ ਜੀ।
ਬਣਾ ਦੇ।
ਹਾਂ ਹੁਣ
ਕਹਿੰਦੇ ਬਣਾਉਣੀ ਆ, ਜਿੱਥੇ ਵੀ ਜਾਓ ਬਿਨਾਂ ਵੀਡੀਓ ਤੋਂ ਆ।
ਨਾ ਬਣਾ ਲੈਂਦੇ ਲੱਡੂ, ਬਣਾ
ਰੱਖਾ ਬੜਾ ਫਿਰ।
ਉਹ ਮੈਂ ਮੱਥਾ
ਲੈਂਦੇ। ਠੀਕ ਆ। ਹਾਂ, ਦੇਖਿਓ ਲੜੀ ਨਾ ਲਗਾ, ਭੱਜੀ ਨਾ ਨਾਲੇ।
ਚੱਲ।
ਚੱਲ ਦੁਬਾਰਾ ਕਹਿ।
ਠੀਕ ਹੈ, ਠੀਕ ਹੈ। ਕਰੀ ਸਾਗ ਦੋ ਦਿਨ ਸਾਗ ਲਾਣਾ ਚੱਕ ਕੇ।
ਇਹਦੇ ਉੱਤੇ ਉਹ ਪੈਰ ਲਵਾ ਲਾ ਜਿਹੜਾ ਰੱਖਣੇ ਵਾਲਾ।
ਤੜਕਾ ਤੁੜਕਾ ਲਾ ਲਿਓ ਇਹਨੂੰ।
ਤੜਕਾ ਲਾਇਆ ਨਹੀਂ?
ਨਾ, ਇਹਨੇ ਨਹੀਂ ਲਾਇਆ, ਮੈਂ ਤੈਨੂੰ ਕਿਹਾ ਤਾਂ ਵੀ ਤੜਕਾ ਲਾ ਦੇ।
ਲਾ ਦੇਣਾ ਦੇਸੀ ਤੁਸੀਂ ਕੀ ਪਾ ਕੇ ਦੇ।
ਉਤਰ ਜਾਓ ਫੇਰ, ਉਤਰ ਜਾਓ, ਤੁਹਾਨੂੰ ਤੜਕਾ ਲਾ ਕੇ ਭੇਜੂਗੇ।
ਉਹ ਕੋਸਮ ਦੇ ਵੀ ਆਹ ਰਹੇ ਕੋਸਮ ਦੇ ਮੇਰੀ ਮੇਰੀ ਨੇ ਜਾ ਕੇ ਕਰ
ਦੂਆ ਚੱਕਣਾ ਵੀ ਤੇਰੀ ਉਹ ਚੱਕ ਲਈ ਫੁਲਕਾਰੀ, ਫੁਲਕਾਰੀ ਵਿੱਚ ਪਾਤੀ ਮਾਤਾ ਜੀ।
ਹਾਂ, ਮੈਂ ਰੱਖ ਲਈ।
ਮੇਰੀ ਗੱਲ ਨਹੀਂ, ਕੋਈ ਨਹੀਂ ਮੰਮੀ, ਠੀਕ ਆ, ਲੈ ਜੀ।
ਨਾ ਨਾ, ਫੁਲਕਾਰੀ ਪਾਤੀ ਮਾਤਾ।
ਮੈਂ ਰੱਖ ਲਈ।
ਹਾਂ, ਕੀ ਆਉਂਦਾ ਕਿੰਨੇ ਹੜ ਕੇ ਲੈ ਲੈ ਜਾ ਕੇ ਦੇਖਾ, ਮੈਨੂੰ ਫੋਨ ਕਰ ਦੇਣਾ ਬੋਲੀ ਨਾ ਹੁਣ ਤੇਰੇ ਬੋਲੀ ਚੰਗਾ ਜਾ ਜੇ ਤਾਂ ਚੀਜ਼ ਨਹੀਂ ਲੈਣੀ ਸਲਾਹ ਦਿੱਤੇ ਇਸ ਚੀਜ਼ ਲਈ।
ਬਸ ਠੀਕ ਆ, ਚੱਲ ਠੀਕ ਆ ਹੁਣ, ਠੀਕ ਆ, ਚੰਗਾ ਫਿਰ। ਠੀਕ ਆ। ਚੀਜ਼ ਨਹੀਂ ਲੈਣੀ ਮੈਂ
ਸਰਾਧ ਆ ਬੁੱਗੇ ਬੁੱਧਵਾਰ ਤੇ। ਅੱਛਾ,
ਠੀਕ ਹੈ ਜੀ, ਠੀਕ
ਜਾ ਕੇ ਫੋਨ ਕਰ ਦੇ ਚੰਗਾ।
ਠੀਕ ਹੈ ਜੀ।
ਓਕੇ।
ਤੇ ਬੂਥਾ ਵੀ ਚੱਡੂ ਤੇਰਾ ਮੈਂ।
ਕਿੰਨਾ ਹੁੰਦਾ ਨਾ ਭੈਣ ਭਰਾ ਦਾ ਹੈ,
ਚਾ ਚੜੇ ਬੈ ਗਿਆ।
ਹੁਣ ਨੀ ਜੀ ਲੱਗਣਾ ਹੈ, ਰੌਣਕਾਂ ਲੱਗੀ ਹੋਈਆਂ।
ਹੁਣ ਆਪਾਂ ਛੇਤੀ ਬੁਲਾ ਲੈਣੀ ਆ।
ਰੌਣਕ ਲੱਗੀ ਹੋਈ ਦੀ, ਛੇਤੀ ਆ ਜਾਣਾ ਨੇ।
ਦੇਖੋ ਦੇਖ ਕੇ ਨਾ ਦੇਖ।
ਹੁਣ ਪਤਾ ਆਇਆ ਨਹੀਂ ਡਿਊਟੀ ਦਾ ਔਖਾ ਲੱਗੇ।
ਚੱਲ ਕੋਈ ਨਹੀਂ ਜੀ, ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਕਿਸੇ ਅਗਲੇ ਵਲੌਗ ਦੇ ਵਿੱਚ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ।
ਤੇ ਤੁਹਾਡੇ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਮਾਣ ਸਤਿਕਾਰ ਕਰਿਆ ਉਹਨਾਂ ਦੇ ਆਉਣ ਕਰਕੇ ਕਿਹਾ ਸੀ ਤੇ ਵੀਰੇ।
ਬਹੁਤ ਜੀ ਰੌਣਕ ਦੀ ਉਹਦਾ ਵੀ ਸੁਣ ਸਾਨੂੰ ਹੋ ਗਿਆ ਰੌਣਕ ਸਾਡੇ ਨੂੰ ਜੀ ਮਸੀ ਪ੍ਰਾਹੁਣੇ ਆਏ ਤੇ।
ਹਾਂ, ਸਹੀ ਹੈ। ਹਾਂ।
ਚਲੋ ਜੀ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਕਿਸੇ ਅਗਲੇ ਵਲੌਗ ਦੇ ਵਿੱਚ।